ਵਾਹ,
ਆ ਦੇਖ, ਆ ਦੇਖ, ਆ ਦੇਖ।
ਆ ਦੇਖੋ ਪੈਸੇ ਵਾਲੀ ਮਸ਼ੀਨ।
ਕਲਾਰੀ कोनो ना छोट नहीं दे रे।
ਗਿਣਤੀ ਚੱਲਦੀ ਨਾਲੇ ਨਾਲੇ ਢਾਂਗਾ। ਲਓ ਜੀ ਬਾਈ, ਘਰੇ ਮੰਡੀ ਖੋਲੀ ਕਣਕ ਦੀ। ਹਾਂਜੀ ਬਾਈ।
ਸਤਿ ਸ੍ਰੀ ਅਕਾਲ ਜੀ।
ਅੰਗ ਕਣਕ ਦੀ ਮੰਡੀ ਘਰ ਧਾਨਾਂ ਦੀ ਤਾਂ ਸੁਣਿਆ।
ਅੱਜ ਭਾਗਾਂ ਦਾ ਦਿਨ ਆ ਗਿਆ ਜੀ।
ਅੱਛਾ ਜੀ।
ਗੱਦੀ ਦੀ ਤਿਆਰੀ, ਜੱਗੇ ਨੂੰ ਟਾਈਮ ਨਹੀਂ ਤਾਂ ਹੈਗਾ।
ਇਹ ਸਾਰੇ ਕਿੱਲੇ ਘਰੇ ਪਏ ਤੇ
ਜੀਰੀ ਦੇ ਪੈਸੇ ਨਹੀਂ ਆਏ, ਖਜ਼ਾਨਾ ਛੇੜਨਾ ਪੈ ਗਿਆ।
ਨਾ ਉਹਦੇ ਕਰਕੇ ਛੇੜਨਾ ਪਿਆ।
ਹੋਰ ਯਾਰ, ਲਿਮਟ ਤਾਰਨੀ ਆ, ਡਾਇਆ ਨਹੀਂ ਮਿਲਿਆ, ਸਟੈਟਿੰਗ ਕਾਰ ਹੋਈ ਐਤਕੀ।
ਉਹ ਤੇਰਾ ਭਲਾ ਹੋ ਜੇ।
ਕੰਮ ਆਉਦੀਗਾ, ਨਹੀਂ ਤਾਂ ਹੋਰ ਰੱਖਣੀ ਸੀ।
ਨਹੀਂ, ਇਹ ਜਗ੍ਹਾ ਕਿੰਨੇ ਕਿੱਲੇ ਦਾ ਮਾਲ ਹੈ?
ਇਹ ਤਾਂ ਜੇ ਦੋ ਢੋਲਾਂ ਦਾ ਹੀ ਆ ਬਸ।
ਦੋ ਢੋਲਾਂ ਦਾ।
ਨਾ ਪੰਜ ਕਿੱਲੇ ਦਾ ਮਾਲ ਅੰਕਲ ਉਦਾਂ।
ਉਹਨੂੰ ਨਹੀਂ ਪਤਾ ਹੈਗਾ। ਆਹ ਦੇਖਾ ਭਰੇ ਪਏ ਆ ਜਿਹੜਾ
ਹਾਂ, ਇਹ ਰੱਖਿਆ ਵਾਲੇ
ਇਹਦਾ ਰੱਖੇ ਹੋਏ ਆ ਜੀ, ਉਧਰ ਵੀ ਪਏ ਮਾਲ।
ਛੋਟੂ, ਕਣਕ ਸੁਥਰੀ ਹੈ ਹੈ ਇੱਕ ਨੰਬਰ।
हाँ जी, सूखा है, बढ़िया है, एक नंबर है।
ਲਾ ਕੇ ਭਰੀ ਵੀ ਆ।
ਹੁਣ परे है।
ਮੰਡੀ ਚੋਂ ਆ ਗਏ ਬੰਦੇ।
ਮੰਡੀ ਚ ਲਿਆਂਦੇ ਨੇ।
ਵਧੀਆ ਬਾਈ ਵਧੀਆ।
ਕਿਹੜਾ ਭਈਆ ਦਾ ਜਿਹੜਾ ਵਿੱਚ ਵੜਿਆ ਤਾ?
ਤਾਰੀਏ ਠੇਕੇ ਠੇਕੇ ਠੁਕੇ।
ਢੋਲ ਦੇ ਵਿੱਚ ਵਾਰਤਾ ਦਾ,
ਉਹ ਭਈਆ ਦੇਖੀ
ਢੋਲ ਦੇ ਵਿੱਚ ਕੌਣ ਵੜਿਆ ਦਾ?
ਦੇਖੀ ਕਿੱਕਾਂ ਦੇਖ ਰਿਹਾ।
ਹੈ ਸਾ ਸਾ
ਹਾਂ, ਦੇਖੀ, ਇਹਦਾ ਗੇੜਾ ਨਹੀਂ ਪੈਣ ਦਿੰਦਾ।
ਸਾ ਹੁੰਦਾ ਨਾ
ਤੂੰ ਆ ਦੇਖੀ ਤੂੰ।
ਦੇ ਜਾਨ ਹੈਗੀ ਆ।
ਹਾਂ, ਇਹ ਤਾਂ ਮੰਗ ਕੇ ਗਿਆ ਵਿੱਚ। ਦੇਖੀ ਨੇ ਢੋਲ ਦੇ ਵਿੱਚ ਹੁਣ ਕਿੱਥੋਂ ਡੁੰਗੜ ਦੇਣਾ। ਇਹ ਚੱਲ ਵੇ ਸਾਥੀ, ਖੋਲ ਕੇ ਚੱਲ ਵਿੱਚ। ਦੇਖੀ ਹੁਣ ਫੇਰ ਨਿਕਲਣਾ ਇਹਨੇ।
ਕੱਢੂਗਾ ਕੌਣ ਇਹਨੂੰ?
ਹਾਂ, ਆਪੇ ਆਊਗਾ, ਦੇਖੀ। ਬਾਹਰ ਡੱਕਣ ਥੋੜਾ ਖੋਲਣਾ। ਹਾਂ, ਡੱਕਣ ਖੋਲ ਦੇਣਾ। ਲੈ ਆਹ ਲੈ ਚੱਲ, ਡੱਕਣ ਕੋਲੋਂ ਆਊਗਾ।
ਸਾਹ ਆ ਜਾਊਗਾ।
ਦੇਖੀ ਇਹ ਬੰਦਾ ਦੇਖ ਲੈ ਬਹੁਤ ਕਸੀਏ ਵਿੱਚ ਆ ਫੜਾ।
ਇਹ ਖਤਰਾ ਦਾ ਖਿਲਾੜੀ ਉਹ ਆ।
ਅੱਛਾ, ਇਹ ਤਾਂ ਮੰਗ ਕੇ ਗਿਆ।
ਵਾਹ ਜੀ ਵਾਹ। ਉਹ ਬਾਈ ਪੈਸੇ ਵੀ ਨਿਕਲੇ ਵਿੱਚ ਦੇ ਆਂਦਾ ਏ।
पिछड़ा करता।
ਵਾਹ
ਆ ਲੈ ਕੰਧ ਤੇ। ਹਾਂ, ਆ ਦੇ ਤਾਂ ਵਿੱਚੇ ਰੱਖ ਲੈ ਫੇਰ ਆਣਾ। ਉਰੇ ਨੂੰ, ਉਰੇ ਨੂੰ ਆ ਜਾ, ਉਰੇ ਨੂੰ।
ਬਾਈ ਓਏ, ਹੈਗਾ ਵਿੱਚ।
ਉਹ ਉਰੇ ਨੂੰ ਆ ਜਾ ਮਾੜਾ ਜਾ। ਆ ਦੇਖ, ਆ ਦੇਖ, ਆ ਦੇਖ।
ਆ ਦੇਖੋ ਪੈਸੇ ਵਾਲੀ ਮਸ਼ੀਨ।
ਆ ਜਾ ਹੁਣ।
ਬਾਈ ਇਹ ਇੰਨਾ ਰਿਸਕੀ ਬੰਦਾ ਹੈ।
ਦੇਖ ਲੈ, ਇਹਨੇ ਸਾਰੇ ਢੋਲ ਸਾਫ਼ ਕਰਨਾ ਵਿੱਚ ਵੜ ਕੇ, ਉੱਪਰ ਨਿਕਲੂਗਾ।
ਵਾਹ ਜੀ ਵਾਹ।
ਫੜਨਾ ਪੈਣਾ।
ਸੁਸਰੀ ਤਾਂ ਨੀ ਲੱਗੀ ਜੱਗੇ?
ਨੰਬਰ ਨਹੀਂ ਮਾੜਾ ਜਾ, ਉਹ ਨੰਬਰ ਫੜ ਕੇ ਲਈ ਬੰਦਾ ਕੱਢੀ ਵਿੱਚੋਂ। ਆ ਨੰਬਰ ਕੱਢ ਕੇ ਲਿਆਊਗਾ ਹੁਣ।
ਲੈ। ਆ ਗਿਆ, ਆ ਗਿਆ।
ਕੱਸੀ ਵੀ ਫੜ ਲਿਆਵੇ ਵਿੱਚੇ। ਦੇਖੋ ਦੇਖੋ ਤੇ
ਹਾਂ, ਉਹ ਹੈਡਰਾ ਮੰਗਾਵਾ।
ਦੇਖੇ ਗਣੀਆਂ ਥੱਲੇ ਇੱਕ ਜਾਣ ਲੱਗਿਆ।
अस्थिर से मारिया फाटो न।
ਆ ਜਾ, ਆ ਗਿਆ ਵੀ, ਆ ਗਿਆ, ਆ ਗਿਆ।
ਥੈਲੇ ਉਹ ਆ ਦੇਖ, ਆ ਗਿਆ।
ਲੈ ਬਾਈ, ਡਰਦਾ ਨਹੀਂ ਹੈਗਾ ਕਦ ਲੱਗਦਾ, ਬੜੇ ਖਜ਼ਾਨੇ ਭਾਲਦਾ, ਇਹ ਡਰਦਾ ਨਹੀਂ ਹੈਗਾ।
ਕਹੀ ਫੜ ਲੈ, ਕੱਸੀ ਕੱਸੀ ਕਿੱਥੇ ਆ?
ਉਹਦੇ ਥੱਲੇ ਨਿਕਲੇ ਉਹਨੇ।
ਅੱਛਾ, ਆ ਜਾ ਫਿਰ, ਆ ਜਾ, ਆ ਜਾ।
ਨਹੀਂ, ਕੰਡਾ ਘਰੇ ਕਰਤਾ ਪੰਜਾਹ ਕਿਲੋ ਦਾ।
ਪੰਜਾਹ ਕਿਲੋ ਪੂਰਾ।
ਆ ਕੰਡਾ ਲਿਆਏ, ਆ ਕੰਡਾ ਲਿਆਏ ਤੇ ਬਾਈ ਉੱਥੇ ਤੇ ਲੁਧਿਆਣੇ ਦੇ, ਇਹਦਾ ਫਾਇਦਾ ਬਹੁਤ ਆ।
गिनती क्या मारिया? अकड़ी ध्यान अकड़ी कहाँ लाग लियो?
ਉਹ ਕੱਲਾ ਕੱਲਾ ਬੰਦਾ ਸਿਰ 'ਤੇ ਚੱਕ ਕੇ ਆਪਣਾ ਬਣਾਈ ਜਾਓ ਸਾਰਾ ਬੰਦਾ।
ਨਾ, ਪੰਜਾਹ ਕਿਲੋ ਵਜਨ ਕਿੱਥੇ ਚੱਕ ਹੋਣਾ, ਇੱਕ ਬੰਦਾ ਚਕਾਉਣਾ ਪੈਣਾ।
हमें तो कहलियै ऊपर नीचा भए जेतै, चट दबर भए जेतै, की लगा देलियै? ठीक छै, तऽ हमे पकड़ना जो न या न।
ਕਾਈ ਨੂੰ ਰੱਸੀ ਪਾ ਲੈਣੀ ਤੀ, ਉੱਪਰ ਨੂੰ ਖਿੱਚ ਹੋ ਜਾਣੀ ਤੀ। ਹਾਂ, ਨਿਕਲ।
हल्ला है ने के सब छै?
ਹੁਣ ਦੋਨੇ ਢੋਲ ਵਿੱਚ ਵੜ ਕੇ ਇਹਨੇ ਸਾਫ਼ ਕਰੇ ਆ।
ਵਾਹ ਜੀ ਵਾਹ।
ਤਰੀਕਾ ਕਿਹੜਾ ਨਾਲ ਚੱਕਣਾ?
ਹੈਂ, ਇਹ ਤਾਂ ਚੱਕਣੇ ਵਾਲੇ ਬੰਦੇ ਐ ਸਾਰੇ।
काना ना पकड़ ले।
ਹਾਂ, ਉਹ ਆਹ ਥੈਲਾ ਕਿਹੋ ਜਿਹਾ ਪਾਇਆ ਥੱਲੇ ਮੋੜ ਕੇ
देखियो। पाँचटा लगा, पाँचटा।
ਪਾ ਕੇ ਜਗ੍ਹਾ ਹੈ, ਤਰੀਕਾ ਵਧੀਆ ਹੈ ਥੈਲੇ ਵਾਲਾ। ਆ ਦੇਖ, ਜ਼ੋਰ ਨਹੀਂ ਲੱਗਦਾ, ਉਹਦੇ ਥੈਲਾ ਪਾਉਂਦੇ ਹੇਠਾਂ।
ਸਿਰ ਤੋਂ ਨਹੀਂ ਚੱਕਦੇ। ਹਾਂ, ਗੱਡੀ ਲੋਡ ਕਰਨ ਵਾਲੇ ਆ।
ਹੂੰ, ਇੱਕਣਾ ਜ਼ੋਰ ਘੱਟ ਲੱਗਦਾ ਬਾਈ।
ਹਾਂ, ਜ਼ੋਰ ਘੱਟ ਲੱਗਦਾ ਹੈ।
ਹੂੰ, ਮਿਹਨਤੀ ਬੰਦੇ ਆ ਬਾਈ। ਬਸ ਪੰਜ ਦੀ ਉਹ ਲੱਗਣੀ ਆ।
ਰੀਲ ਬਣਾ ਇੱਕ।
ਹੈ ਪੂਰੀਆਂ ਹੋਈਆਂ ਲਾਈਨਾਂ ਲੱਗਿਆ।
ਉਹਦਾ ਐਨ ਪੂਰੀਆਂ।
ਅੱਛਾ, ਪਰ ਦੇਖ ਲੈ, ਪਤਾ ਲੱਗ ਜਾਂਦਾ ਤੇਰੀ ਗਿਣਤੀ ਦਾ ਪਤਾ ਲੱਗੂਗਾ ਚੁਰਾਸੀ ਹੋਣੀ।
ਗਿਣਤੀ ਤਾਂ ਠੀਕ ਹੈ ਨਾ। ਪੜ ਗਿਆ ਥੈਲਾ ਮਾੜਾ ਜਿਹਾ।
ਕੋਈ ਨੀ, ਕੋਈ ਨੀ।
ਹੌਲੀ ਹੌਲੀ।
ਮੈਂ ਕਹਿੰਦਾ ਸਿਰੇ ਤੱਕ ਭਰ ਕੇ ਦੇ ਦੇ ਮਾਜ ਵਿੱਚ ਤਿੰਨ ਸੌ ਚਾਰ ਸੌ ਬੋਰੀ।
ਚੰਗਾ ਦੇਖ ਲੈ ਫਿਰ, ਖਜ਼ਾਨਾ ਤੇਰਵੇਂ ਮਹੀਨੇ ਵੀ ਕੱਢ ਲਿਆ।
ਹਾਂ, ਦੇਖ ਲੈ, ਦੇਖ ਲੈ।
ਕਹਿੰਦੇ ਕਣਕ ਕਣਕ ਅੰਕਲ ਕਹਿੰਦਾ ਲਿਮਟ ਕਲੀਅਰ ਕਰਨੀ ਹੈ, ਕਹਿੰਦਾ ਕਣਕ ਕੱਢਣੀ ਪੈ ਗਈ।
ਤੇ
ਹਾਂ, ਪੂਰੀ ਕੇ ਵਿਚਾਰੇ ਦੀ ਮਾੜੀ ਕਿਸਮਤ ਤਾਂ ਇੱਧਰ ਹੈ, ਇੰਜਨ ਚਲਾਇਆ, ਇੰਜਨ ਜਵਾਬ ਦੇ ਗਿਆ, ਪੈਪ ਹੁਣ ਲੋਟ ਨਹੀਂ ਆਉਂਦਾ।
ਪੈਪ ਦੇ ਮੈਨੂੰ ਡੇਢ ਕਿੱਲੇ ਦਾ ਲਾਉਣਾ ਪੈਣਾ ਪੈਪ।
ਅਰਦਾਸ ਇਹ ਗੱਲ ਹੈ, ਛੋਟਾ ਜਿਹਾ ਅਰਦਾਸ ਕਰ
ਕਿੱਲੇ ਦਾ ਪੈਪ ਹੈ ਨਹੀਂ ਹੁਣ।
ਮੀਂਹ ਕਿੱਥੇ ਪੈਣਾ?
ਕਾਹਤੇ?
ਮੀਂਹ ਦਾ ਮੁਸ਼ਕਲ ਆ, ਮੀਂਹ ਦਾ ਮੁਸ਼ਕਲ।
ਹਾਂ, ਪੂਰੀ ਇਹ ਗਰਦਾ ਹੈ ਜਿਹੜਾ ਬਾਕੀ ਜਿਹੜੀ ਧੁੱਪ ਜੀ ਨਹੀਂ ਨਿਕਲਦੀ, ਕਿਆ ਚੱਕਰ ਹੈ?
ਇਹ ਜਿਹੜੇ ਦੀਵਾਲੀ ਨੂੰ ਪਟਾਕੇ ਵੱਜੇ ਆ, ਹੁਣ ਜ਼ਿਮੀਂਦਾਰਾਂ ਦੀ ਪਰਾਲੀ ਦੇਖਦੀ, ਦੀਵਾਲੀਆਂ ਨੇ ਕਿਸੇ ਨੇ ਫੈਕਟਰੀਆਂ ਬੰਦ ਕਰੀਆਂ?
ਹਾਂ, ਹਾਂ ਬਾਈ, ਉਹ ਪਟਾਕਿਆਂ ਦਾ ਉਹੀ ਅਸਰ ਹੈ।
ਕਿਸੇ ਨੇ ਨਹੀਂ ਕਰੀ, ਉਹੀ ਆ ਇਹ।
ਹੋਰ ਸੁਣਾ। ਮੈਂ ਤਾਂ ਪੂਰੀ ਯਾਰ ਉਹ ਪੱਟਿਆ ਪਿਆ, ਉਹੀ ਪਵਾ ਦੇ ਮਾੜਾ ਯਾਰ, ਪੈਂਦਾ ਨਹੀਂ ਹੈਗਾ।
ਮੈਂ ਹੋਰ ਕਿਆ?
ਜਿਹੜਾ ਟਰੈਕਟਰ ਦਾ ਸਾਲ ਆਏ
ਹਾਂ,
ਉਹ ਹੇਠਾਂ ਨੇ ਕੱਢ ਲਿਆ ਮੈਂ ਜਗਾੜ ਜਾ, ਉਹ ਪੈਂਦਾ ਹੈ ਨਹੀਂ ਯਾਰ।
ਕਿਹੜਾ ਦੇਖਣਾ ਬਾਈ?
ਮਤਲਬ ਜਿਹੜਾ ਤੇਲ ਤੇਲ ਵਾਲਾ ਨਹੀਂ ਹੁੰਦਾ ਆਪਣੇ, ਤੇਲ ਵਾਲਾ ਏ, ਉਹ ਹੇਠਾਂ ਦੇ ਕੌਲਾ ਜਿਹਾ ਕੱਢ ਕੇ ਤੇਲ ਬਦਲਿਆ ਉਹਦਾ।
ਹਾਂ ਹਾਂ ਜੀ ਵਾਲਾ।
ਜਿਹੜਾ ਆਪਣਾ ਉਹ ਸਾਈਡ 'ਤੇ ਸਾਲ ਲੱਗਿਆ ਪਿਆ, ਉੱਪਰ ਤੇ ਖੋਲ ਕੇ ਸਾਫ਼ ਕਰ ਦਿੰਦਾ।
ਹਾਂ ਹਾਂ,
ਕਦੇ ਹੇਠਾਂ ਤੇ ਕਰਿਆ ਤਾਂ
ਨਹੀਂ,
ਹੇਠਾਂ ਫਿਲਟਰ ਹੁੰਦਾ ਉਹਦੇ, ਉਹ ਖੋਲਿਆ ਪਿਆ, ਫਿਰ ਤਾਂ ਦੇਖਿਆ ਹੀ ਨਹੀਂ ਹੈਗਾ ਜਗਾੜ। ਉਹੀ ਨਹੀਂ ਬੰਦ ਹੁੰਦਾ। ਹੁਣ ਤੂੰ ਪਾਈਪ ਲੈਣ ਚੱਲਿਆ।
ਉੱਥੇ ਦੇਖਦਾ ਮੈਂ, ਉਹ ਪੈਪ ਚੱਕ ਕੇ ਲਾ ਦੇਵਾਂ।
ਚੱਲ ਫਿਰ ਮੈਂ ਉਹ ਦੇਖਦਾ ਯਾਰ, ਉਹ ਪੈਂਦਾ ਨਹੀਂ, ਉਹੀ ਸਾਲਾ ਸਿਸਟਮ ਨਹੀਂ ਸਮਝ ਲੱਗਦਾ। ਉਹ ਤਾਂ ਸਾਫ਼ ਕਰਨ ਵਾਲਾ ਕਿ ਕਰਿਆ ਹੀ ਨਹੀਂ ਕਦੇ।
ਪਤਾ ਨਹੀਂ ਮੈਂ ਕਿਹੜਾ ਕਹਿੰਦਾ ਤੂੰ ਯਾਰ ਤੁਹਾਡੇ ਵਾਲ ਦੇ।
ਲਓ ਜੀ ਬਾਈ, ਦੁਬਾਰਾ ਤੋਂ ਪਹੁੰਚ ਗਏ ਘਰ ਤੇ ਤੁਹਾਨੂੰ ਦਿਖਾਉਂਦੇ ਵੀ ਕਿਹੜਾ ਫਿਲਟਰ ਪੱਟਿਆ ਪਿਆ। ਹਵਾ ਮਾਰ ਕੇ ਬਾਈ ਪੈਟਰੋਲ ਕੇ ਧੋਤਾ ਉਹ ਵੀ ਇੱਕ ਵਾਰ, Diesel ਕੱਢਿਆ ਨਹੀਂ ਫਿਲਟਰ ਮਾ ਤੇ ਮੋਟਰਸਾਈਕਲ ਖੜਾ ਤਾ, ਇਹਦੇ ਮਾ ਤੇ ਪੈਟਰੋਲ ਕੱਢ ਲਿਆ, ਤੇਲ ਪਾਇਆ ਇਹਦੇ ਵਿੱਚ ਮੰਗਲਿਆ ਨਾ। ਆ ਪੱਟਿਆ ਪਿਆ ਬਾਈ ਫਿਲਟਰ, ਇਹਨੂੰ ਸਾਫ਼ ਕਰਿਆ ਬਾਈ ਇੱਕ ਵਾਰ ਚੰਗੀ ਤਰ੍ਹਾਂ। ਜਿਹੜਾ ਇਹ ਇਹਦੇ ਵਿੱਚ ਵੀ ਕਚਰਾ ਜਿਹਾ ਤਾਂ ਉਹ ਵੀ ਸਾਫ਼ ਕਰਿਆ, ਫਿਲਟਰ ਵੀ ਚੰਗੀ ਤਰ੍ਹਾਂ ਧੋਤੇ, ਤੇਲ ਵੀ ਬਦਲਤਾ ਬਾਈ। ਇਹ ਕੰਮ ਜ਼ਰੂਰੀ ਦਾ। ਹੁਣ ਬਸ ਇਹਦੀ ਫਿਟਿੰਗ ਜੀ ਰਹਿ ਗਈ ਕਰਨ ਤੇ। ਫਿਲਟਰ ਬਾਈ ਦੇਖਦੇ ਹੁਣ ਕਿੱਧਰ ਨੂੰ ਕਿਆ ਸਿਸਟਮ ਹੈ, ਲੋਟ ਜਿਹਾ ਕਰਕੇ ਆ ਲਾ ਕੇ ਸੀਲ ਜੀ ਕਰਦੇ ਦਾ ਕੰਮ। ਲਓ ਜੀ ਬਾਈ, ਕਹਿੰਦੇ ਬੰਪਰ ਨੂੰ ਕਰਾਉਣਾ ਪੇਂਟ।
ਆਹ ਮੁੰਡਾ ਅਮਨ ਆਇਆ ਹੋਇਆ। ਹਾਂ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਵਧੀਆ ਜੀ।
ਇਹ ਬੈਂਪਰ ਪੇਂਟ ਕਰਾਉਣ ਆਇਆ, ਪਤਾ ਨਹੀਂ ਆ ਫੋਰ ਬਾਈ ਫੋਰ।
ਹਾਂ ਜੂਵੋ ਪੇਂਟਰ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਹੈ ਜੀ?
ਗਰੀਬੀਆਂ ਚੱਕ ਦੋ, ਬੰਪਰ ਖੋਲ ਦੋ, ਪੇਂਟ ਕਰ ਦੋ ਵਧੀਆ ਹੀ ਆ।
ਠੀਕ ਆ ਜੀ, ਠੀਕ ਆ, ਚੱਕ ਦੇਣਾ ਗਰੀਬਾਂ ਤੁਹਾਡੇ ਜੀ। ਠੀਕ ਆ ਵੀਰੇ।
ਚਾਚੇ ਨੇ ਗੱਲ ਇੱਕ ਕਹੀ, ਕਹਿੰਦਾ ਰੇਗਮਾਲ ਮਾਰਨਾ ਹੈ। ਪੇਂਟਰ ਦੇਖਦਾ ਰੇਗਮਾਲ ਵੱਜੂਗਾ, ਇਹਨੂੰ ਟਾਈਮ ਹੋ ਗਿਆ ਲੱਗੇ ਨੂੰ ਵੀ ਰੀਝ ਗੱਲ ਮਾਰ ਕੇ।
ਗਰੰਡਰ ਗਰੰਡਰ ਮਾਰਾਂਗੇ ਰੇਮਾਰ ਵਾਲਾ।
ਹੈ ਗ੍ਰੈਂਡਰ ਵਧੀਆ ਵੀ ਤਸੱਲੀ ਕਰਾ ਦੀ ਮੇਰਾ ਬਾਈ ਬਣ ਕੇ।
ਪੂਰੀ ਐਨ ਤੈਨੂੰ ਪਤਾ ਹੀ ਆ, ਕੰਮ ਕਾਰ ਕਰਦੇ ਆ ਆਪਣੇ ਨਾਲ।
ਹਾਂ ਪੇਂਟਰ ਬਾਈ, ਇਹ ਕੰਮ ਅਸੀਂ ਮੈਂ ਕਿਹਾ ਚਾਚਾ ਦਾ ਕਹਿੰਦਾ ਤਾਂ ਵੀ ਨਾਲ ਦੀ ਨਾਲ ਹੋ ਜਾਊਗਾ, ਮੈਂ ਕਿਹਾ ਗੱਲ ਨਹੀਂ ਬਣਦੀ ਆਪਣਾ ਵੀ ਖੋਲ ਕੇ ਰੱਖਿਆ ਜਾਂਦੇ, ਦੋ ਦਿਨ ਤੱਕ ਲਿਆਉਂਗੇ।
ਹਾਂ ਹਾਂ, ਖੋਲ ਕੇ ਗੱਲ ਬਣਨੀ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਨਹੀਂ ਮਨੀ ਬਾਈ, ਕਿਆ ਹਾਲ ਹੈ ਜੀ?
ਗੱਲ ਬਣਨੀ ਖੋਲ ਕੇ।
ਵਧੀਆ ਜੀ ਐਨ।
ਮੇਤੇ ਬਾਅਦ ਮੈਂ ਕਿੰਨੇ ਰੇਟਰ ਕਰਤੇ ਜੀ?
ਬਹੁਤ ਕੱਢਤੇ ਪਿੱਛੇ ਬਾਅਦ ਤਾਂ।
ਆ ਪਤਾ ਹੀ ਨਹੀਂ ਹੈਗਾ
ਆਈ ਜਾਂਦਾ ਜਾਈ ਜਾਂਦਾ। ਕੱਲ ਕੱਢਿਆ ਇੱਕ, ਕੱਲ ਕੱਢਿਆ ਇੱਕ
ਕੱਲ ਕੱਢਿਆ। ਇਹ ਤਾਂ ਪੇਂਟਰ ਵੀ ਰੋਜ਼ ਕੋਈ ਨਾ ਕੋਈ ਨਵਾਂ ਸੱਪ ਕੱਢਦਾ। ਦੇਖੋ ਸਿੰਘ ਜੇ ਲਏ ਆ। ਇਹ ਕਿਹੜੇ ਟਰੈਕਟਰ ਦੇ ਜੀ?
ਇਹ ਹਰਸ਼ਵੀਰ ਉਹਦੇ ਰਿਸ਼ਤੇਦਾਰ ਦੇ ਆ। ਜੌਂਡੀਅਰ
ਜੌਂਡੀਅਰ ਲਾਈਵ ਜਿਹੜੇ
ਜੌਨ ਡੀਅਰ ਦੇ ਆ, John Deere ਦੇ ਆ।
ਵਾਲੇ ਆ, ਹਾਂ ਜੌਂਡੀਅਰ ਵਾਲੇ।
super seeder ਕਹਿੰਦੇ ਬਾਕੂ ਪਵਾ ਦਿੰਦਾ ਹੈ।
ਉਹ ਤਾਂ ਕੱਲ ਫਿਰ ਵੀ ਚੱਕਦਾ ਕਹਿੰਦਾ, ਹਲੇ ਵੀ ਮੂੰਹ ਚੱਕਦਾ ਕਹਿੰਦਾ ਆ ਪਾਲ।
ਬੱਲੇ ਬੱਲੇ, ਕਿੰਨਾ ਵੇਟ ਪਾ ਕੇ ਵੀ।
ਪੰਜੀ ਕਿਲੋ ਨਾ ਇੱਕ ਕੁਆਂਟਲ ਕਿੰਨੇ ਦਾ? ਅਠਵੰਜਾ ਕਿਲੋ ਇਹ, ਸਤਵੰਜਾ ਕਿਲੋ ਇੱਕ ਕੁਆਂਟਲ, ਸਤਵੰਜਾ ਕਿਲੋ।
ਹਾਂ, ਤੇ ਬਾਕੀ ਵੈਂਪਰ ਵੀ ਆ।
ਹੂੰ ਬਾਈ ਤਾਂ ਹੀ ਕਹਿੰਦਾ
ਡੇਢ ਦੋ ਕੁਆਂਟਲ ਦਾ ਵੈਂਪਰ ਆ ਉਹਦਾ।
ਜੱਗੇ ਨੇ ਚਾਰ ਸਾਢੇ ਚਾਰ ਕੁਇੰਟਲ ਪਾਇਆ ਪਿਆ ਵੇਟ, ਉਹਦਾ ਵੀ ਚੱਕਦਾ ਏ ਫੋਰ ਬਾਈ ਫੋਰ ਨੂੰ।
ਫੋਰ ਬਾਈ ਫੋਰ ਨੂੰ।
ਯਾਰ ਬੇਟੇ
ਹਲਕੇ ਥੋੜੇ John Deere, ਵੇਟ ਵੀ ਜ਼ਿਆਦਾ
ਇਹ ਵੇਟ ਵੀ ਜ਼ਿਆਦਾ ਬਾਈ, ਦੂਜੇ ਨੰਬਰ ਤੇ ਆਏ ਆ, ਫਿਰ ਉੱਤੇ ਤਾਂ ਰੇ ਵੀ ਪੈਂਦਾ, ਕਣਕ ਵੀ ਪੈਂਦੀ।
ਰੇ ਪੈਂਦਾ ਬਾਈ, ਪੰਦਰਾਂ ਕੁਇੰਟਲ ਨੇੜੇ ਪਹੁੰਚ ਜਾਂਦਾ ਹੈ।
ਹਾਂ,
ਇੱਕ ਪਿੱਛੇ ਨੂੰ ਬਦਮਾ ਖਾਸਾ ਨਾ, ਤੇਰੇ ਜਿੰਨਾ ਲੰਬਾ ਹੋ ਜਾਂਦਾ ਹੈ, ਉਹ ਚੀਜ਼ ਦਾ ਚੱਕਰ ਹੈ।
ਵੇਟ ਪੰਦਰਾਂ। ਹੂੰ ਹੂੰ ਹੂੰ
ਮਨੀ ਬਾਈ ਇੱਕ ਲੈਟੇ ਦੇ ਦੇ ਸੇਵਾ 'ਚ,
ਸੇਵਾ ਦਾ ਲੈਟ ਨਹੀਂ ਮਿਲਦੀ ਹੈਗੀ,
ਸੇਵਾ 'ਚ ਨਹੀਂ ਮਿਲਦੀ ਹੈਗੀ,
ਸੇਵਾ ਚ ਨਹੀਂ ਮਿਲਦੀ। ਉਹ ਲਾਉਣੀ ਆ ਲਾ ਲਾ,
ਪੈਸੇ ਲਾ ਲਾ, ਉਹ ਲਾ ਲਾ, ਸੇਵਾ 'ਚ ਨਹੀਂ ਮਿਲਦੀ ਗੇ। ਚੱਲ ਕੋਈ ਨਹੀਂ, ਦੇਖਦੇ। ਪੇਂਟਰ ਬਾਈ ਇਹ ਕੌਣ ਖੋਲੂਗਾ ਹੁਣ?
ਹਾਂਜੀ, ਉਹ ਸਾਹਮਣੇ ਮਿਸਤਰੀ।
ਮੇਤਰੀ ਖੋਲੂਗਾ।
ਹਾਂਜੀ, ਉਹ ਸੌਖਾ ਹੋ ਜੂ, ਪਤਾ ਢਿੱਡੂਆ ਉਹਦਾ ਵਾਲਾ ਯਾਰ ਇਹ,
ਬੁਲਾ ਲਾ ਮਿਸਤਰੀਆਂ ਨੂੰ ਫਿਰ ਬੈਟਰ ਖਲਵਾ ਦੀ
ਹੂੰ ਹੂੰ
ਤੈਨੂੰ ਪਤਾ ਹੀ ਹੈ ਨਾ, ਥੋੜਾ ਔਖਾ ਹੋਦਾ ਸਾਲਾ ਇਹ, ਔਖਾ ਹੀ ਫਟਾਉਂਦਾ।
ਕਲੰਪਾਂ ਵਾਲਾ।
ਲਓ ਜੀ ਬਾਈ, ਬੰਪਰ ਖੋਲਣੇ ਵਾਲੇ ਵੀ ਆ ਗਏ। ਮਨੀ ਖਿਲਾ ਦੇ ਯਾਰ। ਹਾਂ, ਅੱਜ ਤੇਰਾ ਭਾਈ ਨਹੀਂ ਦਿਖਿਆ ਯਾਰ, ਆਉਣ ਲੱਗਿਆ।
ਆਉਣ ਲੱਗਿਆ ਉਹ, ਦੇਖਦਾ ਰੋਜ਼।
ਉਹ ਕਹਿੰਦਾ ਬੂਫਰ ਦੇ ਕੇ ਗਿਆ ਬਾਈ ਪੰਦਰਾਂ ਇੰਚੀ, ਹਟਦੇ ਨਹੀਂ ਕਿਸੇ ਦੇ, ਲਾਉਂਗੇ।
ਤੈਨੂੰ ਦੱਸਿਆ ਤੇਰੇ ਪਿੰਡ ਵਾਲੇ ਦੇ ਲਾਉਣੇ ਆ,
ਮੇਰੇ ਪਿੰਡ ਲਾਉਣੇ ਆ ਬਾਈ, ਪਤਾ ਨਹੀਂ ਮੇਰੇ ਪਿੰਡ ਵੀ ਕਹਿੰਦੇ ਕੋਈ ਟਰੈਕਟਰ ਤਿਆਰ ਕਰਾਉਣ ਲੱਗਿਆ, ਦੇਖਣਾ ਕਿਹੜਾ ਹੈ।
ਤਿੰਨ ਪੰਦਰਾਂ ਇੰਚੀ ਲਾਉਣੇ ਆ, ਦੋ ਬਾਰਾਂ ਇੰਚ।
ਤਿੰਨ ਪੰਦਰਾਂ ਇੰਚ, ਦੋ ਬਾਰਾਂ ਹੈ। ਚੱਲ ਦੇਖਦੇ ਆ
ਇਹ ਕਿੱਧਰ ਗਈ ਗੱਡੀ ਕੋਲੇ? ਉਹ ਵੀ ਗੱਡੀ
ਬਾਈ। ਦੋ ਮਹੀਨੇ ਬਾਅਦ ਚਾਹ ਪੀਣ ਆਇਆ, ਅੰਕਲ ਨੇ ਬੁਲਾਈ ਆ ਚਾਹ ਕੰਡੇ ਵਾਲੀ ਦੀ।
ਲੈ ਆ ਜਾ ਵੀਰੇ, ਆ ਜਾ।
ਅੰਕਲ ਗੱਲ ਸੁਣ ਲੈ, ਜਦ ਵੀ ਹਫਤਾ ਪੀਤੀ ਤੇ ਹੁਣ ਚਾਹ ਪਿਲਾ ਕੇ ਹਫਤਾ ਨਾ ਲਵਾ ਦੇ। ਉਹ ਬੰਪਰ ਖੋਲਦੇ ਆ, ਟਾਈਮ ਲੱਗਣਾ ਥੋੜਾ ਜਿਹਾ। ਪੇਂਟਰ ਦਾ ਢਿੱਡ ਲੱਗਿਆ ਵਰੇ ਦਾ ਬੰਪਰ ਨੇ ਸਾਰਾ ਜ਼ੋਰ ਲਵਾਤਾ।
ਅਮਨੇ ਚੱਲ, ਅੱਜ ਜ਼ੋਰ, ਅੱਜ ਜ਼ੋਰ ਦੇਖਣਾ ਤੇਰਾ ਅਮਨੇ।
ਹਾਂ, ਜ਼ੋਰ ਪਰਖਿਆ ਜਾਊ ਅੱਜ ਪੇਂਟਰ ਦਾ।
ਹਾਂ
ਜੋੜੇ ਜੋੜੇ ਪਰ ਨਾ ਨਾਲ ਮਾਰਿਆ
ਪੇਂਟਰ ਕਹਿੰਦਾ ਬਸ ਹੋਈ ਵੀ ਹੈ, ਕਰੇ ਸਿੱਧੀ ਪੁੱਠੀ ਕਰਤੀ, ਕਰੇ ਸਿੱਧੀ ਕਰਤੀ।
ਜਿਹੜਾ ਪੰਜਾਹ ਕਿਲੋ
ਪੈਂਟਰ ਵੇਟ ਵੀ ਤੂੰ ਬਹੁਤ ਰੱਖੀ ਫਿਰਦਾ ਏ।
ਇਹ ਵਿਚਾਰਾ ਜਿਹੜਾ ਉਹ ਨਹੀਂ ਹੁੰਦੇ ਗੱਡੀਆਂ ਨੂੰ ਛੋਟੇ ਛੋਟੇ ਪਏ ਹੁੰਦੇ ਚਿੱਬ, ਉਹ ਕੱਢ ਸਕਦਾ। ਕਹਿੰਦਾ ਫਿਰ ਇੱਥੇ ਜ਼ੋਰ ਤਾਂ ਲਵਾਓ, ਭਾਰਾ ਕੰਮ ਨਹੀਂ ਕਰਨਾ।
ਇੰਨੇ ਬਾਈ ਮਾਰੇ ਯਾਰ, ਮਾਰ ਕੇ ਉਹਦਾ ਮਾਰ ਕੇ
ਇਹ ਵੀ ਕਮਾਉਣਾ ਹਲੇ ਤਕੜਾ ਹੋ ਜਾ। ਇੱਕ ਕੁਆਂਟਲ ਵੀਹ ਕਿਲੋ ਦਾ ਇਹ।
ਤਗੜੇ ਵਧੀਆ ਲੱਗਣਾ ਇੱਥੇ। ਇੱਥੇ ਕਿਹੜਾ ਮਨੀ ਹੈ ਨਹੀਂ ਆ।
ਅੱਧੀ ਦਿਹਾੜੀ ਦਾ ਪੈਂਟਰ ਦੀ ਜਰ ਤਾਰਦੇ ਨੂੰ ਲੱਗ ਜੇ ਨੀ ਇਹਨੂੰ।
ਨਾ ਨਾ, ਕਹਿੰਦਾ ਗ੍ਰਾਈਂਡਰ ਹੈਗਾ।
ਗਰੰਡਰ ਮੈਨੂੰ ਘੁੰਮਣਾ ਪੜੇ ਦੇਖੋ ਮਾੜਾ ਜਿਹਾ ਹੁਣ ਕੋਈ ਬਾਬੂ ਮਾਰੇ
ਇੰਨੀ ਜਰ ਪਾਤੀ ਤੁਸੀਂ ਪੈਂਫਰ ਨੂੰ।
ਆਓ ਹੱਥ ਕਿੰਨੇ ਨਟ ਰਹਿ ਗਏ ਜੀ? ਇੱਧਰ ਤੇ ਆਇਆ, ਇੱਧਰ ਮੇਰਾ
ਲੈ ਵੀ ਖੋਲ ਲਿਆ ਪੈਂਫਰ।
ਮੁਰੇ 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 ਪੈਂਟਰ ਜਾ, ਪੈਂਟਰ ਜਾ, ਚੱਲ ਕੱਢ ਬਾਈ।
ਤਾਂ ਕਹਿੰਦੇ ਇੱਧਰ ਉੱਤੇ ਤੱਕਣਾ ਪੈਣਾ।
ਉਹ ਸਭ ਤੋਂ ਨਹੀਂ ਕਹਿੰਦਾ ਹੁੰਦਾ ਮੈਂ ਤੂੰ।
ਅਮਨੇ ਚੱਕ, ਰੋਟੀ ਨਹੀਂ ਖਾਧੀ ਅੱਜ।
ਰੋਟੀ ਖਾਣੀ ਆ ਹਲੇ ਯਾਰ। ਉਹ ਮਰ ਗਿਆ, ਲੱਕ ਗਿਆ
ਲੈ ਲੱਖ ਦੇ ਨੌ ਹਜ਼ਾਰ ਮੈਂ ਲੱਗ ਗਿਆ ਤੁਹਾਡਾ
ਬਾਈ। ਕਿੰਨਾ ਕਰਾ ਗਿਆ ਜੀ?
ਪੈਂਟਰ ਕੋ ਪੈਂਟਰ ਦੇ ਲਾ, ਨੌਜਵਾਨ ਮੁੰਡਾ ਪੈਂਟਰ ਇਹ।
ਬਾਬਰ ਹੈ ਹੀ ਪਾਰਾ ਸਾਲਾ।
ਇਹ ਲੰਬਾ ਵਾ।
ਰੱਖ ਦੋ, ਰੱਖ ਲਓ, ਰੱਖ ਦੋ, ਰੱਖ ਦੋ, ਤੂੰ ਚੱਕ ਲੈ, ਚੱਕ ਰੱਖ ਲੈ।
ਪੈਂਟਰ ਦੀ ਬੱਸ ਹੋ ਗਈ।
ਹੋਰ ਬਾਤ ਹੋ ਗਈ ਪੈਂਟਰ ਦੀ।
ਪਾਣੀ ਪਿਲਾ ਦੇ, ਛੇਤੀ ਕਰ।
ਪੈਂਟਰ ਪਾਣੀ ਲਿਆਵਾਂ।
ਨਾਟ ਮੇਰੇ ਵਿੱਚ ਤਾਂ ਹਮੇ
ਹਾਂ ਪੈਂਟਰ, ਕਿੰਨਾ ਕੁ ਭਾਰਾ ਦਾ ਪੈਂਫਰ
ਪੱਚੀ ਕਿਲੋ ਬੰਪਰ ਹਾਰ ਹੈ, ਪੱਚੀ ਕਿਲੋ ਦਾ ਬੰਪਰ ਹਾਰ ਮੱਦ ਹੋ ਯਾਰ।
ਹੈਂ? ਪੱਚੀ ਕਿਲੋ ਦਾ। ਅਮਨੇ ਆ ਪੱਚੀ ਕਿਲੋ ਦਾ ਪੈਂਫਰ ਕਹਿੰਦਾ ਏ ਪੈਂਟਰ, ਪੱਚੀ ਕਿਲੋ ਦਾ ਪੈਂਫਰ ਕਹਿੰਦਾ ਏ
ਕਿੰਨੇ ਦਾ ਪੈਂਟਰ? ਇਹਦਾ ਕੁਆਂਟਲ ਦੇ ਬਾਹਰ ਆ ਨਹੀਂ ਆਪਣੇ ਆ ਕੇ
ਪੈਂਟਰ। ਪੱਚੀ ਕਿਲੋ ਦਾ ਤਾਂ ਨਟੇ ਹੋਣੇ ਆ ਇਹਦੇ, ਉਹਦੇ ਕਿੰਨੇ ਪਏ
ਇੱਕ ਕੁਆਂਟਲ ਪੱਚੀ ਕਿਲੋ ਦਾ ਮੇਰੇ ਹਿਸਾਬ ਨਾਲ ਪੈਂਟਰ ਇਹ ਭਾਰ ਆਇਆ ਲਵਾਇਆ ਮੈਂ ਥੋੜਾ ਹੈਵੀ।
ਕੁਆਂਟਲ ਦੇ ਬਾਹਰ
ਅਰੇ ਲਾ ਕਿਹਾ ਹੋ ਗਿਆ ਗੁੱਗ ਪਿੰਨ ਜਾ
ਪਹਿਲਾ ਪੈਂਟਰ ਆਪ ਚਾਹ ਪੀ ਜਾਂਦਾ, ਬੰਦਿਆਂ ਨੂੰ ਪੁੱਛਦਾ ਨਹੀਂ ਹੈਗਾ।
ਕਿਆ ਆਇਆ ਪੈਂਟਰ।
ਚਾਹ ਪਾਈ ਨਹੀਂ, ਚੱਕ ਕੇ ਪੀ ਲਓ ਵੀਰੇ ਆਪਣੇ। ਜੇ ਕਹੋ ਤਾਂ ਚੱਕ ਕੇ ਫੜਾ ਦੇਣਾ ਮੈਂ।
ਗਲਤ ਗੱਲ ਆ, ਗਲਤ ਗੱਲ ਆ ਪੈਂਟਰ।
ਪੈਂਟਰ ਲਿਆਂਦਾ ਚਿੱਟੀ ਕਮੀਜ਼ ਤੇ ਪੀਲੀ ਹੋ ਜਾਂਦੀ ਹੈ, ਫੇ ਹਰੀ ਹੋ ਜਾਂਦੀ, ਰੰਗ ਬਦਲੀ ਜਾਂਦੀ ਇਹਦੀ।
ਨਹੀਂ ਪੈਂਟਰ ਨੇ
ਕਿਸੇ ਨੂੰ ਪੁੱਛਣ ਕਿਸੇ ਨੂੰ ਪੁੱਛਣ ਦੀ ਲੋੜ ਨਹੀਂ ਪੈਂਦੀ ਕਿਹੜਾ ਰੰਗ ਕਰਨਾ, ਨਿਗਾਹ ਮਾਰ ਲਓ ਕਿਹੜਾ ਕਰਨਾ।
ਹਾਂ ਹਾਂ
ਪੈਂਟਰ ਚਿੱਟੀ ਮੈਂ ਚਿੱਟੀ ਚਿੱਟੀ ਸ਼ਰਟ ਲਿਆਉਂਦਾ।
ਆ ਲੈ ਮਨੀ ਵੀ ਰੰਗ ਕਰਾ ਕੇ ਆਇਆ ਕੱਲ, ਉਹ ਕਰਾਇਆ ਇਹਨੇ।
ਪੈਂਟਰ ਚਿੱਟੀ ਸ਼ਰਟ ਲਿਆਉਂਦਾ, ਉਹਨੂੰ ਰੰਗ ਕਰ ਕਰਕੇ ਪਾਈ ਜਾਂਦਾ। ਜਿੱਦਣ ਕਿਤੇ ਵਿਆਹ ਨੂੰ ਜਾਣਾ ਹੋਰ ਰੰਗ ਕਰ ਲੈਂਦਾ ਏ।
ਪਾਰਾ ਹੋ ਗਿਆ ਪੈਂਟਰ ਯਾਰ, ਹੌਲਾ ਤਾਂ। ਹਾਂਜੀ ਬਾਈ ਜੀ, ਕੀ ਹਾਲ ਹੈ?
ਲਾਈਟਾਂ ਐਲਈਡੀ ਹੈ।
ਐਟਾ ਐਲਡੀ ਹੈ। ਤੁਸੀਂ ਕਦੋਂ ਆਏ ਜੀ?
ਮੈਂ ਹੁਣੇ ਆਇਆ ਤੇਰੇ ਮੂਹਰੇ ਮੂਹਰੇ।
ਬੂਹਰ ਲੈ ਗਏ ਆ।
ਜਾ ਕੇ ਪਹਿਲਾਂ ਬਰਗਰ ਫੜ ਲਿਆ, ਦੋ ਪਾਰਟੀ ਕਰੀ।
ਪਾਲਟੀ ਖਾਣੀ ਹੈ? ਪਹਿਲਾਂ ਮੇਰੀ ਚਾਹ ਦੇ ਕਿੱਥੇ ਪਈ ਆ, ਫੇਰ ਦੇਖਦੇ ਆ। ਹੈਗੀ
ਚਾਹ ਪੀ ਲਾ ਮੈਂ ਮਿਲੇ ਜਾ ਕੇ।
ਉਹ ਦੇਖਿਆ ਵਧੀਆ ਉਧਰ ਰਾਮਗੜੀਆ ਭਾਈ ਮੁੰਡੇ ਨੇ ਸਮਾਨ ਪਾ ਲਿਆ ਕਹਿੰਦੇ ਹੁਣ ਲਾਈਟਾਂ ਲੂਟਾਂ ਵੀ ਸਾਰਾ ਕੁਝ। ਜੇ ਕਿਸੇ ਨੇ ਬਾਈ ਲੈਣਾ ਤਾਂ ਇਹ ਸਮਾਨ ਵੀ ਦੇ ਦਿੰਦਾ, ਇਹ ਟਰੈਕਟਰ ਨਾਲ ਲਵਾਉਣਾ ਤਾਂ ਲਾ ਵੀ ਦਿੰਦਾ ਇਹ।